ਕੁਝ ਵਿਰਲੇ ਹੀ ਹੁੰਦੇ ਨੇ ਜਿਹੜੇ ਆਪਣੀ ਡਿਊਟੀ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਉਂਦੇ ਨੇ। ਆ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਤੁਸੀਂ ਪਹਿਲਾਂ ਵੀਡੀਓ ਨਾਲ ਨਾਲ ਚੱਲ ਰਹੀ ਹੈ ਵੀ ਕਿੰਨੀ ਬਰਫ਼ ਹਨੇਰੀ ਦੇ ਵਿੱਚ ਜਿਹੜਾ ਸਨੋਫਾਲ ਹੋ ਰਿਹਾ, ਗੋਡੇ ਗੋਡੇ ਬਰਫ਼ ਹੈ ਯਾਰ। ਆ ਭੈਣ ਨਾ ਆਪਦੀ ਡਿਊਟੀ ਨਿਭਾ ਰਹੀ ਆ, ਹੱਥ ਦੇ ਵਿੱਚ ਪੋਲੀਓ ਡ੍ਰੌਪਸ ਵਾਲਾ ਬਾਕਸ ਹੈ ਤੇ ਘਰ ਘਰ ਜਾ ਕੇ, ਤੁਸੀਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਦੋਂ ਪੋਲੀਓ ਡ੍ਰੌਪਸ ਦੀ ਡਿਊਟੀ ਲੱਗਦੀ ਹੈ ਤਾਂ ਘਰ ਘਰ ਜਾ ਕੇ ਪੋਲੀਓ ਡ੍ਰੌਪਸ ਪਿਲਾਉਣੀਆਂ ਹੁੰਦੀਆਂ। ਤਾਂ ਭੈਣ ਦਾ ਨਾਂ ਜਿਹੜਾ ਪਹਿਲਾਂ ਤੁਹਾਨੂੰ ਦੱਸ ਦੇਣਾ ਵੀ ਨਿਰਮਲਾ ਦੇਵੀ ਹੈ, ਹੈਲਥ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੀ ਹੈ, ਕੁੱਲੂ ਦੇ ਮਲਾਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪਹਿਲਾਂ ਤਾਂ ਯਾਰ ਸਲੂਟ ਬਣਦਾ ਇਸ ਭੈਣ ਨੂੰ। ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਸ ਭੈਣ ਦੀ ਤਰ੍ਹਾਂ ਕੌਣ-ਕੌਣ ਆਪਣੀ ਡਿਊਟੀ ਨੂੰ ਜਿਹੜਾ ਤਨਦੇਹੀ ਦੇ ਨਾਲ ਨਿਭਾਉਂਦਾ ਹੈ, ਤੇ ਜਿਹੜੇ ਬੰਦੇ ਇਹ ਸਮਝਦੇ ਨੇ ਕਿ ਸਾਹਸ ਜਜ਼ਬੇ ਦੇ ਨਾਲ ਡਿਊਟੀ ਨੂੰ ਤਨਦੇਹੀ ਨਾਲ ਨਿਭਾਇਆ ਜਾ ਸਕਦਾ, ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ। ਇਸ ਭੈਣ ਦੀ ਵੀਡੀਓ ਨੇ ਨਾ ਯਾਰ ਦਿਲ ਜਿੱਤ ਲੈਣਾ ਤੁਹਾਡਾ, ਕਿਉਂਕਿ ਯਾਰ ਮਿਹਨਤ ਦੇਖ ਲਓ ਤੁਸੀਂ ਕਿੰਨੀ ਕਰਨੀ ਪੈਂਦੀ ਹੈ ਤੇ ਇਹਨਾਂ ਨੂੰ ਮਿਲਦਾ ਬਹੁਤ ਘੱਟ ਹੁੰਦਾ, ਪਰ ਇਸ ਭੈਣ ਦੇ ਸਾਹਸ ਜਜ਼ਬੇ ਦੇ ਲਈ ਯਾਰ ਵਾਕਈ ਹੀ ਯਾਰ ਦਾਦ ਦੇਣੀ ਬਣਦੀ ਹੈ ਵੀ ਇੰਨੀ ਮਿਹਨਤ ਤੇ ਹਨੇਰੀ ਝੱਖੜ ਵੀ ਨਹੀਂ ਦੇਖ ਰਹੀ ਤੇ ਆਪਣੀ ਜਿਹੜੀ ਡਿਊਟੀ ਨੂੰ ਘਰ ਘਰ ਜਾ ਕੇ ਲੋਕਾਂ ਨੂੰ, ਬੱਚਿਆਂ ਨੂੰ ਜਿਹੜੀਆਂ ਬੂੰਦਾਂ ਪਿਲਾ ਰਹੀ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗਾ ਵੀ ਕੀ ਕੁਛ ਦਿੱਕਤ ਵਾਲੀ ਗੱਲ ਹੈ। ਆਹ ਦੇਖੋ ਵੀ ਗੋਡੇ ਗੋਡੇ ਬਰਫ਼ ਹੈ, ਦੇਖੋ ਡਿੱਗਦੀ ਢਹਿੰਦੀ ਨਾ ਆ ਭੈਣ ਯਾਰ ਘਰ ਘਰ ਚ ਜਾ ਕੇ। ਆ ਦੇਖੋ ਤੁਸੀਂ ਬਰਫ਼ ਦੇਖ ਲਓ ਕਿੰਨੀ ਹੈ ਤੇ ਅੰਦਾਜ਼ਾ ਲਾ ਲਓ ਵੀ ਯਾਰ ਵੀ ਵਾਕਈ ਵੀ ਕਿੰਨਾ ਔਖਾ ਹੁੰਦਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਡਿਊਟੀ ਕਰਨਾ ਬਹੁਤ ਔਖਾ ਹੈ, ਪਰ ਆ ਭੈਣ ਦਾ ਯਾਰ ਜਜ਼ਬਾ ਬਹੁਤ ਵੱਡਾ ਹੈ। ਦੇਖ ਲਓ ਤੁਸੀਂ, ਆਹ ਦੇਖੋ ਹੱਥ ਦੇ ਵਿੱਚ ਬਾਕਸ ਹੈ ਤੇ ਯਾਰ ਵਾਕਈ ਵੀ ਕੁਝ ਵਿਰਲੇ ਹੁੰਦੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਆ। ਭੈਣ ਨੂੰ ਸਲੂਟ ਬਣਦਾ ਤੇ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ ਯਾਰ, ਤਾਂ ਜੋ ਇਸ ਭੈਣ ਦਾ ਹੌਸਲਾ ਹੋਰ ਵੀ ਵੱਧ ਸਕੇ ਤੇ ਇਸੇ ਤਰ੍ਹਾਂ ਹੋਰ ਵੀ ਜਿੰਨੇ ਮਿਹਨਤ ਦੇ ਨਾਲ ਕੰਮ ਕਰਦੇ ਨਾ ਉਹਨਾਂ ਦਾ ਵੀ ਹੌਸਲਾ ਵੱਧ ਸਕੇ, ਤੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਉਹ ਇਸ ਤਰੀਕੇ ਨਾਲ ਮਿਹਨਤ ਕਰਨੀ ਸਿੱਖ ਲੈਣ ਵੀ ਜਿਹਨੇ ਆਪਦਾ ਕੰਮ ਕਰਨਾ ਨਾ ਉਹਨੇ ਹਨੇਰੀ ਝੱਖੜ ਨਹੀਂ ਦੇਖਣਾ, ਉਹਨੇ ਤੂਫਾਨ ਨਹੀਂ ਦੇਖਣਾ, ਉਹਨੇ ਕੰਮ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਇਹ ਭੈਣ ਆਪਦੀ ਡਿਊਟੀ ਜਿਹੜੀ ਹੈ ਘਰ ਘਰ ਜਾ ਕੇ ਪੋਲੀਓ ਡ੍ਰੌਪਸ ਪਿਲਾ ਰਹੀ ਹੈ ਤੇ ਚਾਹੇ ਬਰਫ਼ ਗੋਡੇ ਗੋਡੇ ਚੜੀ ਹੋਈ ਹੈ, ਪਰ ਇਸਨੇ ਇਹ ਨਹੀਂ ਦੇਖਿਆ ਵੀ ਹਨੇਰੀ ਹੈ, ਝੱਖੜ ਹੈ, ਤੂਫਾਨ ਹੈ, ਬਰਫ਼ ਹੈ, ਪਰ ਘਰ ਘਰ ਜਾ ਕੇ ਆਪਣੀ ਡਿਊਟੀ ਨਿਭਾ ਰਹੀ ਹੈ। ਤਾਂ ਦੋਸਤੋ ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।